ਓਮ ਨਮੋ ਭਗਵਤੇ ਸ਼ਿਵ ਗੋਰਖ ਜਾਹਰ ਵੀਰ ਮਾਤਾ ਸੀਲੇ ਰਾਏ ਨਮः। ਓਮ ਨਮੋ ਭਗਵਤੇ ਸ਼ਿਵ ਗੋਰਖ ਜਾਹਰ ਵੀਰ ਮਾਤਾ ਸੀਲੇ ਰਾਏ ਨਮः। ਓਮ ਨਮੋ ਭਗਵਤੇ ਸ਼ਿਵ ਗੋਰਖ ਜਾਹਰ ਵੀਰ ਮਾਤਾ ਸੀਲੇ ਰਾਏ ਨਮः। ਇਹ ਭੰਡਾਰਾ ਜਾਹਰ ਵੀਰ ਗੋਗਾ ਜੀ ਮਹਾਰਾਜ, ਜੋ ਕਿ ਬਾਈਆਂ ਕੌਮਾਂ ਦੇ ਕੁਲ ਦੇਵਤਾ ਨੇ ਔਰ ਅਸਲ ਦੇਵਤਾ ਇਹ ਚੌਹਾਨ ਪਰਿਵਾਰਾਂ ਦੇ ਨੇ, ਮਸੌਨ ਪਰਿਵਾਰਾਂ ਦੇ ਨੇ ਔਰ ਜਿਨ੍ਹਾਂ ਦੀ ਗੋਤਰ ਕੁਸ਼ਲ ਗੋਤਰ ਹੈ, ਉਹਨਾਂ ਦੇ ਕੁਲ ਦੇਵਤਾ ਨੇ। ਇਹਨਾਂ ਦਾ ਜਨਮ ਲਗਭਗ ਦੋ ਹਜ਼ਾਰ ਪੰਜਾਹ ਸਾਲ ਪਹਿਲਾਂ ਦਦਰੇਵਾ ਜਗ੍ਹਾ ਤੇ ਹੋਇਆ ਸੀ, ਕਿਉਂਕਿ ਇਹਨਾਂ ਦਾ ਪਰਿਵਾਰ ਪਿਛਲੇ ਦਸ ਸਾਲ ਤੋਂ, ਇਹਨਾਂ ਦੇ ਜਨਮ ਤੋਂ ਦਸ ਸਾਲ ਤੋਂ ਪਹਿਲਾਂ ਤੋਂ ਹੀ ਰਾਜ ਕਰਦਾ ਆ ਰਿਹਾ ਸੀ ਔਰ ਵੱਖ-ਵੱਖ ਸਟੇਟਾਂ ਦੇ ਰਾਜਾਂ ਦੇ ਉਹ ਰਾਜੇ ਰਹੇ ਔਰ ਇਹ ਚੌਹਾਨ ਪਰਿਵਾਰ ਇਹਨਾਂ ਨੇ ਹੀ ਬਣਾਇਆ। ਚੌਹਾਨ ਇੱਥੋਂ ਹੀ ਬਣੇ, ਮਸੌਨ ਕਾਸਟ ਇਹਨਾਂ ਦਿੱਤੀ ਔਰ ਕੁਸ਼ਲ ਗੋਤਰ ਵੀ ਇਹਨਾਂ ਨੇ ਆਪਣੇ ਆਪਣੇ ਅਲੱਗ-ਅਲੱਗ ਢੰਗਾਂ 'ਚ ਇਹਨਾਂ ਨੇ ਆਪਣੇ ਆਪ ਨੂੰ ਦਰਸਾਇਆ। ਔਰ ਇਹ ਦੋ ਸਾਲ ਦੀ ਉਮਰ ਦੇ ਵਿੱਚ ਸਮਰਾਟ ਬਣ ਗਏ ਸਨ। ਸਾਢੇ ਸੱਤ ਸਾਲ ਦੀ ਉਮਰ ਦੇ ਵਿੱਚ ਇਹਨਾਂ ਨੇ ਮੁਸਲਮਾਨ ਰਾਜੇ ਨੂੰ ਹਰਾ ਕੇ ਉਹ ਸਾਰੇ ਹਿੰਦੁਸਤਾਨ ਤੇ ਰਾਜ ਕੀਤਾ ਸੀ। ਔਰ ਉਸ ਦੇ ਬਾਅਦ ਇਹਨਾਂ ਦੀ ਲਿਵ ਜਿਹੜੀ ਸੀ, ਉਹ ਸਦਾ ਈਸ਼ਵਰ ਦੇ ਨਾਲ ਰਹੀ, ਕਿਉਂਕਿ ਖੁਦ ਈਸ਼ਵਰ ਸਨ। ਇਹ ਪਦਮ ਨਾਗ ਦੇ ਅਵਤਾਰ ਨੇ। ਪਦਮ ਨਾਗ ਉਹ ਨਾਗ ਹੈ ਜੋ ਕਿ ਪਤਾਲ ਦੇ ਵਿੱਚ ਰਾਜ ਕਰਦਾ ਹੈ। ਇਸ ਵੇਲੇ ਵੀ ਰਾਜਾ ਪਤਾਲ ਦਾ ਪਦਮ ਪਦਮ ਨਾਗ ਹੈ ਔਰ ਉਹਨਾਂ ਦੀ ਪਤਨੀ ਸੀਲਰ ਹੈ। ਇਸ ਕਰਕੇ ਅਸੀਂ ਅੱਜ ਤੋਂ ਦੋ ਹਜ਼ਾਰ ਪੰਜਾਹ ਸਾਲ ਪਹਿਲਾਂ ਤੋਂ ਇਸ ਕੁਲ ਚ ਆਏ ਔਰ ਇਹਨਾਂ ਨੇ ਇਸ ਕੁਲ ਦੀ ਸਥਾਪਨਾ ਕੀਤੀ। ਔਰ ਅੱਜ ਚੌਹਾਨ ਪਰਿਵਾਰ ਜਿੰਨੇ ਵੀ ਜਿੱਥੇ ਜਿੱਥੇ ਵੀ ਹੈ, ਇਹਨਾਂ ਨੂੰ ਆਪਣਾ ਕੁਲ ਦੇਵਤਾ ਮੰਨਦਾ ਹੈ, ਕਿਉਂਕਿ ਅਸੀਂ ਉਹਨਾਂ ਦੇ ਪਰਿਵਾਰ ਵਿੱਚੋਂ ਸ਼ਾਮਲ ਹਾਂ। ਔਰ ਹੁਣ ਅਸੀਂ ਇਹਨਾਂ ਦਾ ਭੰਡਾਰਾ, ਜੋ ਕਿ ਗੁਰਦਾਸਪੁਰ ਵਿੱਚ ਗੁਰੂਕੁਲ ਡਿਗਰੀ ਕਾਲਜ ਦੀ ਪ੍ਰੀਮਿਸਿਸ ਦੇ ਵਿੱਚ ਪਿਛਲੇ ਵੀਹ ਸਾਲ ਤੋਂ ਕਰਦੇ ਆ ਰਹੇ ਹਾਂ, ਇਹ ਸਾਡਾ ਇਹ ਵੀਹਵਾਂ ਭੰਡਾਰਾ ਹੈ, ਜੋ ਕਿ ਸਤਾਈ ਅਗਸਤ ਵੀਹ ਸੌ ਚੌਵੀ ਨੂੰ ਸਵੇਰੇ ਨੌਂ ਵਜੇ ਹਵਨ ਦੇ ਨਾਲ ਸ਼ੁਰੂ ਹੋਏਗਾ ਔਰ ਲਗਭਗ ਇਹ ਭੰਡਾਰਾ ਲ- ਸ਼ਾਮ ਦੇ ਛੇ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਚੱਲਦਾ ਰਹੇਗਾ। ਔਰ ਮੈਂ ਉਮੀਦ ਕਰਦਾ ਕਿ ਜਿੱਥੇ ਜਿੱਥੇ ਵੀ ਚੌਹਾਨ ਪਰਿਵਾਰ ਨੇ ਔਰ ਉਹ ਉਸ ਦਿਨ ਆ ਕੇ ਆਪਣੀਆਂ ਗਲਤੀਆਂ, ਆਪਣੀਆਂ ਭੁੱਲਾਂ ਦੀ ਮਾਫੀ ਮੰਗਦੇ ਹੋਏ, ਖਿਮਾ ਮੰਗਦੇ ਹੋਏ, ਇਹਨਾਂ ਤੋਂ ਆਪਣੇ ਪਰਿਵਾਰ ਦੇ ਸੁੱਖ ਸਮਰਿੱਧੀ ਵਾਸਤੇ ਦੁਆ ਕਰਨਗੇ, ਇਹਨਾਂ ਦੀ ਦਇਆ ਪ੍ਰਾਪਤ ਕਰਨਗੇ, ਇਹਨਾਂ ਦੇ ਚਰਨਾਂ 'ਚ ਹਾਜ਼ਰੀ ਲਗਵਾਉਣਗੇ। ਸਿਰਫ ਚੌਹਾਨ ਪਰਿਵਾਰ ਹੀ ਨਹੀਂ, ਹਿੰਦੁਸਤਾਨ ਦਾ ਹਰ ਬਸ਼ਰ ਇਹਨਾਂ ਦੀ ਪੂਜਾ ਕਰਦਾ ਹੈ, ਇਹਨਾਂ ਦੀ ਪੂਜਾ ਕਰਦਾ ਹੈ ਔਰ ਇਹਨਾਂ ਦੀ ਮੰਨਦਾ ਹੈ। ਔਰ ਵੀਹ ਸਾਲ ਦੀ ਉਮਰ ਦੇ ਵਿੱਚ ਇਹ ਮੁਸਲਮਾਨ ਬਣੇ ਸਨ, ਕਿਉਂਕਿ ਇਹਨਾਂ ਨੂੰ ਧਰਤੀ ਇਹਨਾਂ ਨੂੰ ਜਗ੍ਹਾ ਨਹੀਂ ਸੀ ਦਿੰਦੀ। ਇਸ ਕਰਕੇ ਧਰਤੀ ਨੇ ਇਹ ਸਵਾਲ ਕੀਤਾ ਸੀ ਗੁਰੂ ਗੋਰਖਨਾਥ ਕੋਲ ਕਿ ਜਦ ਤੱਕ ਜਾਂ ਤੇ ਮੁਸਲਮਾਨ ਬਣੇ ਤਾਂ ਮੈਂ ਧਰਤੀ ਜਗ੍ਹਾ ਦੇਵਾਂਗੀ, ਅਦਰਵਾਈਜ਼ ਮੈਂ ਇਹਨੂੰ ਧਰਤੀ ਜਗ੍ਹਾ ਨਹੀਂ ਦਿਆਂਗੀ। ਇਹਨਾਂ ਨੇ ਫਿਰ ਸਵਾਲ ਕੀਤਾ ਸੀ ਕਿ ਮਾਤਾ ਸੀਤਾ ਨੂੰ ਜਗ੍ਹਾ ਕਿਉਂ ਦਿੱਤੀ? ਉਹਨਾਂ ਨੇ ਕਿਹਾ ਕਿ ਮੇਰੀ ਬੇਟੀ ਸੀ, ਇਸ ਕਰਕੇ ਮੈਂ ਉਸ ਨੂੰ ਜਗ੍ਹਾ ਦੇਣਾ ਮੇਰੀ ਮਜਬੂਰੀ ਸੀ ਔਰ ਦੇਣਾ ਸੀ। ਇਸ ਕਰਕੇ ਤੂੰ ਮੁਸਲਮਾਨ ਬਣ, ਤੈਨੂੰ ਮੈਂ ਛੇ ਫੁੱਟ ਦੀ ਜਗ੍ਹਾ ਜਿਹੜੀ ਆ ਮੈਂ ਤੈਨੂੰ ਦਿਆਂਗੀ, ਉਸ ਦੇ ਬਾਅਦ ਤੂੰ ਪਤਾਲ 'ਚ ਜਾ ਸਕਦਾ ਹੈ। ਫਿਰ ਮੁਸਲਮਾਨ ਦਾ ਇਹਨਾਂ ਨੇ ਰਾਮ ਦੇਵ ਨੇ ਇਹਨਾਂ ਨੂੰ ਪੂਜਾ ਕਰਾ ਕੇ ਇਹਨਾਂ ਨੂੰ ਮੁਸਲਮਾਨ ਬਣਾਇਆ ਔਰ ਇਹਨਾਂ ਦਾ ਨਾਂ ਗੋਗਾ ਰੱਖਿਆ ਗਿਆ। ਅਸਲ ਨਾਂ ਦਾ ਜਾਹਰ ਵੀਰ ਹੈ ਔਰ ਮੁਸਲਮਾਨ ਬਣਨ ਦੇ ਬਾਅਦ ਇਹਨਾਂ ਦਾ ਨਾਂ ਗੋਗਾ ਪੀਰ ਰੱਖਿਆ ਗਿਆ ਔਰ ਅੱਜ ਇਹ ਜਾਹਰ ਵੀਰ ਗੋਗਾ ਦੇ ਨਾਂ ਤੇ ਮਸ਼ਹੂਰ ਹਨ। ਉਹਨਾਂ ਦੇ ਨਾਂ ਤੇ ਪੂਜੇ ਜਾਂਦੇ ਹਨ, ਉਹਨਾਂ ਦੇ ਨਾਂ ਦੀ ਪੂਜਾ ਹੁੰਦੀ ਹੈ। ਔਰ ਇਹਨਾਂ ਨੇ ਉਸ ਦੇ ਬਾਅਦ ਬਾਈ ਕੁਲਾਂ ਦਾ ਰਾਜ ਸੰਭਾਲਿਆ ਔਰ ਅੱਜ ਉਹਨਾਂ ਦੀ ਬਾਈ ਕੁਲਾਂ ਦੀ ਪੂਜਾ ਕਰਦੀਆਂ ਨੇ, ਇਹਨਾਂ ਦੀ ਹਰ ਮਨੋਕਾਮਨਾ ਤੋਂ ਪੂਰਨ ਕਰਦੀਆਂ ਨੇ ਔਰ ਆਪਣੀ ਹਰ ਤਮੰਨਾ ਪੂਰੀ ਕਰਕੇ ਆਪਣੇ ਪਰਿਵਾਰਾਂ ਨੂੰ ਚਲਾ ਰਹੀਆਂ ਨੇ। ਜਿਨ੍ਹਾਂ ਦੇ ਪੁੱਤਰ ਨਹੀਂ ਹੁੰਦਾ, ਉਹਨਾਂ ਨੂੰ ਪੁੱਤਰ ਦਿੰਦੇ ਨੇ, ਜਿਨ੍ਹਾਂ ਦੇ ਵਿਆਹ ਨਹੀਂ ਹੁੰਦੇ, ਉਹਨਾਂ ਨੂੰ ਵਿਆਹ ਦਿੰਦੇ ਨੇ ਔਰ ਜੋ ਲੜਕੀਆਂ ਜਾਂ ਲੜਕੇ ਉਹਨਾਂ ਦੇ ਮੈਰਿਜ ਨਹੀਂ ਹੁੰਦੀਆਂ, ਉਹਨਾਂ ਦੇ ਉੱਪਰ ਸਿਰ ਤੇ ਹੱਥ ਰੱਖਦੇ ਨੇ, ਉਹਨਾਂ ਦੇ ਵਿਆਹ ਮੈਰਿਜਸ ਹੁੰਦੀਆਂ ਨੇ। ਸੋ ਬਾਕੀ ਹੋਰ ਵੀ ਹੀ ਕਈ ਕਸ਼ਟਾਂ ਤੋਂ, ਦੁੱਖਾਂ ਤੋਂ ਰਹਿਤ ਹਾਂ ਇਹਨਾਂ ਦੀ ਦਇਆ ਨਾਲ, ਇਹਨਾਂ ਦੀ ਕਿਰਪਾ ਨਾਲ। ਅੱਜ ਮੈਨੂੰ ਇਸ ਦਰਬਾਰ 'ਚ ਬੈਠਦਿਆਂ ਅਠਾਰਾਂ ਸਾਲ ਹੋ ਗਏ ਔਰ ਅਠਾਰਾਂ ਸਾਲ ਤੋਂ ਮੈਂ ਕਈ ਰੰਗ ਵੇਖੇ ਨੇ, ਕਈ ਢ- ਢੰਗ ਵੇਖੇ ਨੇ, ਜਿਸ ਦੇ ਨਾਲ ਮੈਂ ਆਪਣੇ ਆਪ 'ਚ ਬੜਾ ਇੱਕ ਪ੍ਰਸੰਨ ਹਾਂ, ਖੁਸ਼ ਹਾਂ ਔਰ ਮੈਂ ਦੁਆ ਕਰਦਾ ਹਾਂ ਕਿ ਜੋ ਵੀ ਇਹਨਾਂ ਦੇ ਦਰਬਾਰ 'ਚ ਆਵੇ, ਹਰ ਤਰ੍ਹਾਂ ਦੀ ਸਮਰਿੱਧੀ ਲੈ ਕੇ ਜਾਵੇ। ਉਮੀਦ ਕਰਦਾ ਉਹ ਈਸ਼ਵਰ, ਉਹ ਪਰਮਾਤਮਾ ਜਿਹਦੇ ਦਰਬਾਰ 'ਚ ਮੈਂ ਬੈਠਾ ਹੋਇਆ, ਉਹ ਹਰ ਕਿਸੇ ਦੀ ਤਮੰਨਾ ਨੂੰ ਪੂਰੀ ਕਰੇਗਾ, ਹਰ ਪਰਿਵਾਰ ਦੀ ਤਮੰਨਾ ਪੂਰੀ ਕਰੇਗਾ ਔਰ ਸੁੱਖ ਸ਼ਾਂਤੀ ਸਾਰੇ ਸੰਸਾਰ 'ਚ ਰੱਖੇਗਾ। ਜੈਕਾਰਾ ਜਾਹਰ ਵੀਰ ਦਾ, ਬੋਲ ਸਾਂਚੇ ਦਰਬਾਰ ਕੀ ਜੈ। ਜੈਕਾਰਾ ਗੁਰੂ ਗੋਰਖਨਾਥ ਦਾ, ਬੋਲ ਸਾਂਚੇ ਦਰਬਾਰ ਕੀ ਜੈ। ਜੈਕਾਰਾ ਗੁਰੂ ਗੋਰਖਨਾਥ ਦਾ, ਬੋਲ ਸਾਂਚੇ ਦਰਬਾਰ ਕੀ ਜੈ।